ਮੈਂ ਸੁਰਿੰਦਰ ਸਿੰਘ ਮਾਨ, ਮਾਨ ਵੇਰਕਾ ਡੇਅਰੀ। ਤੇ ਰਾਤ ਦੀ ਵੀ ਦੁਕਾਨ ਤੇ ਚੋਰੀ ਹੋ ਗਈ ਆ। ਤੇ ਮੈਂ ਸਵੇਰੇ ਜਦੋਂ ਇਹਨਾਂ ਮੈਨੂੰ ਇੱਥੇ ਬੰਦਿਆਂ ਫੋਨ ਕੀਤਾ ਵੀ ਤੇਰਾ ਸ਼ਟਰ ਤਾਂ ਉੱਪਰ। ਤੇ ਮੈਂ ਕਿਹਾ ਵੀ ਮੈਂ ਤੇ ਸ਼ਟਰ ਰਾਤੀ ਬੰਦ ਕਰਕੇ ਗਿਆ ਹਾਂ। ਤੇ ਜਦੋਂ ਮੈਂ ਸਵੇਰੇ ਆਇਆ, ਮੈਂ ਗੁਰਦੁਆਰਾ ਸਾਹਿਬ ਮੱਥਾ ਮੁੱਥਾ ਟੇਕ ਕੇ ਆਇਆ, ਇੱਥੇ ਆਇਆ ਤੇ ਸ਼ਟਰ ਚੁੱਕਿਆ ਸੀ। ਚੁੱਕਿਆ ਤੇ ਆਣ ਕੇ ਮੈਂ ਜਿੰਦਰਾ ਵੇਖਿਆ ਤੇ ਜਿੰਦਰਾ ਨਾਲ ਹੀ ਲੱਗਾ ਵਾ ਤੇ ਸਿਰਫ ਪੱਤਰੀ ਪੁੱਟੀ ਉਹਦੀ। ਆਣ ਕੇ ਮੈਂ ਆਪਣਾ ਸਮਾਨ ਸਮੂਨ ਕੱਢ ਕੇ ਵੇਖਿਆ, ਵੇਖਿਆ ਤੇ ਇਨਵੇਟਰ ਸੀ। ਤੇ ਇਨਵੇਟਰ ਤੇ ਬੈਟਰਾ ਲੈ ਗਏ ਨਾਲ। ਤੇ ਮੈਂ ਕੈਸ਼ ਵੇਖਿਆ, ਕੈਸ਼ ਮੇਰੇ ਕੋਲ ਹੈਗਾ ਸੀ ਕੋਈ 3-4 ਹਜ਼ਾਰ ਰੁਪਈਆ ਸੀ, ਭਾਨ ਸੀ, ਪਰਚੀਆਂ ਸੀ, ਉਹ ਲੈ ਗਏ ਆ। ਦੋ ਤਿੰਨ ਜੂਸ ਦੀਆਂ ਬੋਤਲਾਂ ਲੈ ਗਏ ਵਿੱਚ, ਤੇ ਕੁਝ ਖਾਰੇ ਖੂਰੇ ਲੈ ਲੂ ਗਏ ਆ। ਬਾਕੀ ਇੰਨਾ ਮੇਰਾ ਇੰਨਾ ਨੁਕਸਾਨ। ਹਾਂ, ਪੁਲਿਸ ਆਇਆ, ਆਏ ਪੁਲਿਸ, ਐਸਐਚਓ ਸਾਹਿਬ ਆਏ ਹਨ। ਉਹਨਾਂ ਨੂੰ ਪੁੱਛਿਆ ਪਾਛਿਆ, ਮੈਂ ਕਿਹਾ ਵੀ ਕਹਿੰਦੇ ਵੀ ਮੈਂ ਤਾਂ 5 ਵਜੇ ਦਾ ਹਨੇਰ ਦਾ ਕੰਮ ਆ। ਤੇ 2-2:30 ਵਜੇ ਦੁਨੀਆ ਆਮ ਤੁਰੀ ਫਿਰਦੀ ਆ। ਤੇ ਬਸ ਇਹਨਾਂ ਚੌਕਸ ਰੱਖਣ, ਪਰ ਚੋਰੀਆਂ ਬੜੀਆਂ, ਅੱਜ ਹੀ ਸਾਰੀ ਇੱਕੋ ਦਿਨ 'ਚ ਤਿੰਨ ਦੁਕਾਨਾਂ ਦੀ ਚੋਰੀ ਹੋਈ ਆ।
ਮੇਰਾ ਨਾਂ ਹੈਰੀ ਕੰਪਿਊਟਰ ਸੈਂਟਰ ਨਾਮ ਦੇ ਦੁਕਾਨ ਹੈਗੀ ਆ ਮੇਰੀ ਇੱਥੇ ਡੇਰਾ ਬਾਬਾ ਨਾਨਕ। ਤੇ ਮੇਰੀ ਭਾਜੀ, ਮੈਂ ਹੁਣ ਸਵੇਰੇ ਆਇਆ ਸੀ ਜਦੋਂ ਤੇ ਵੇਖਿਆ ਕਿ ਆ ਕੇ ਤਾਲੇ ਟੁੱਟੇ ਹੋਏ ਸੀਗੇ। ਤੇ ਫਿਰ ਮੈਂ ਆ ਕੇ ਅੰਦਰ ਦੇਖਿਆ, ਮੇਰਾ ਗੱਲਾ ਸੀਗਾ, ਗੱਲਾ ਵੀ ਸਾਰਾ ਖਾਲੀ ਕੀਤਾ। ਤੇ ਗੱਲੇ ਦੇ ਵਿੱਚ ਕੁਝ ਮੇਰਾ ਨਾ ਕੰਮ ਹੈਗਾ ਵਾ, ਮਤਲਬ ਕਰਤਾਰਪੁਰ ਸਾਹਿਬ ਜੀ ਪਏ ਸੀਗੇ ਵਿੱਚ। ਤੇ ਕੁਝ 7500 ਰੁਪਈਆ ਇੰਡੀਅਨ ਕਰੰਸੀ ਸੀਗੀ, ਮਤਲਬ ਹੈਗਾ ਸੀਗਾ। ਤੇ ਉਹ ਸਾਰੇ ਪੈਸੇ ਉਹਨਾਂ ਗੱਲੇ ਚੋਂ ਕੱਢ ਕੇ ਤੇ ਲੈ ਗਏ।
ਅਜੇ ਵੀ ਸੰਗਤ ਆ ਰਹੀ ਹੈ ਤੇ ਇਹੋ ਜਿਹੀ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਭਾਜੀ, ਅੱਗੇ ਵੀ ਚੋਰੀਆਂ ਦਾ ਡੇਰੇ ਦੇ ਵਿੱਚ ਕਾਫੀ ਹੋ ਚੁੱਕੀਆਂ ਤੇ ਹੌਸਲੇ ਬੁਲੰਦ ਹੀ ਜੇ। ਕੱਲ੍ਹ ਨੂੰ ਫੇਰ ਹੋਰ ਵੀ ਕਿਸੇ ਦੇ ਟੁੱਟ, ਮਤਲਬ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਚੋਰ ਪ੍ਰਸ਼ਾਸਨ ਨੂੰ ਚਾਹੀਦਾ, ਸਖਤ ਐਕਸ਼ਨ ਲੈਣਾ ਚਾਹੀਦਾ ਇਹਨਾਂ ਤੇ।
ਇਹ ਤਿੰਨਾਂ ਦੁਕਾਨਾਂਦਾਰਾਂ ਨੇ ਛੋਟੇ ਛੋਟੇ ਤਾਲੇ ਲਾਏ ਸੀ। ਅੰਦਰ ਬਾਹਰ ਕੋਈ ਇਹਨਾਂ ਦਾ ਵੱਡਾ ਤਾਲਾ ਹੈ ਨਹੀਂ ਸੀ, ਨਾ ਇਹਨਾਂ ਦੇ ਕੋਈ ਕੈਮਰੇ ਲੱਗੇ। ਜੇ ਕੈਮਰੇ ਇਹਨਾਂ ਦੇ ਲੱਗੇ ਵੀ ਆ, ਸਾਰੇ ਕੈਮਰੇ ਬੰਦ ਪਏ ਆ, ਕੋਈ ਚੌਕੀਦਾਰ ਵੀ ਨਹੀਂ ਰੱਖਿਆ ਹੋਇਆ। ਬਾਕੀ ਹੋਰ ਅਸੀਂ ਸੀਸੀਟੀਵੀ ਕੈਮਰੇ ਵੇਖ ਕੇ ਚੈੱਕ ਕਰਾਂਗੇ ਕਿੰਨੇ ਚੋਰੀ ਕੀਤੀ ਹੈ ਤੇ ਕੀ ਹੈ।
ਕਿਹੜੀਆਂ ਕਿਹੜੀਆਂ ਦੁਕਾਨਾਂ ਸੀ ਜਿਨ੍ਹਾਂ ਦੀ ਅੱਜ ਹੋਈ ਚੋਰੀ?
ਦੁਕਾਨਾਂ ਤਿੰਨ ਆ।
ਹਾਂਜੀ।
ਇਹਨਾਂ ਵਿੱਚ ਇੱਕ ਤਾਂ ਹੈਗਾ ਹੀਰਾ ਸਿੰਘ, ਹਾਂਜੀ। ਇੱਕ ਸਲਵਿੰਦਰ ਸਿੰਘ ਆ, ਇੱਕ ਹਰਜੀਤ ਸਿੰਘ ਆ। ਤਿੰਨ ਦੁਕਾਨਾਂ।
ਤੇ ਕਿੰਨਾ ਨੁਕਸਾਨ ਦੱਸਦੇ ਸਰ?
ਹੈਂ?
ਕਿੰਨਾ ਨੁਕਸਾਨ ਦੱਸਦੇ ਨੇ ਆਪਣੀ ਦੁਕਾਨਾਂ ਦਾ ਜਿਹੜਾ?
ਨੁਕਸਾਨ ਕੋਈ ਇੱਕ ਨੇ ਕਿਹਾ 16,000 ਰੁਪਈਆ ਮੇਰਾ ਗਿਆ, ਇੱਕ ਨੇ 2000 ਰੁਪਈਆ ਤੇ ਬੈਟਰਾ ਤੇ ਇੱਕ ਕਹਿੰਦਾ ਮੇਰਾ 40,000 ਰੁਪਈਆ।
ਤੇ ਸਰ, ਮੇਲਾ ਚੱਲ ਰਿਹਾ ਤੇ ਪੁਲਿਸ ਵੀ ਜਿਹੜੀ ਨਾਕੇਬੰਦੀ
ਤੁਰੀ ਫਿਰਦੀ ਆ, ਪਬਲਿਕ ਬੜੀ ਤੁਰੀ ਫਿਰਦੀ ਆ।
ਅਗਰ ਪੁਲਿਸ
ਕਰ ਲੈਨੇ ਟਰੇਸ, ਕੋਈ ਨਹੀਂ, ਵੇਖ ਲੈਨੇ ਆ। ਪੁਲਿਸ ਤਾਂ ਆਪਣਾ ਕੰਮ ਕਰ ਰਹੀ ਆ, ਹੁਣ ਕਰ ਰਹੀ ਕੰਮ।